ਕਲਗੀਧਰ ਪਾਤਸ਼ਾਹ ਦੇ ਦਰਬਾਰ 'ਚ ਕਵੀ ਕਵਿਤਾ ਪੜ੍ਹ ਦੇਵੇ, ਸਵਾ ਲੱਖ ਮੋਹਰ ਉਹਨੂੰ ਨਾਮ ਦੇ ਦਿੰਦੇ। ਅੱਜ ਕੋਈ ਰਾਗੀ ਸਿੰਘ ਕੀਰਤਨ ਕਰ ਰਿਹਾ ਹੈ, ਭੇਟਾ ਕਿੰਨੀ ਹੈ ਜੀ, ਕਿੰਨੀ ਮਾਇਆ ਦਈਏ ਜੀ? ਜੀ ਦੋ ਘੰਟੇ ਕੀਰਤਨ ਕਰਿਆ, ਇਕਵੰਜਾ ਸੌ ਦੇ ਦਿਓ। ਲਓ ਜੀ, ਲਾਲਚ ਹੋ ਗਿਆ ਇਹਨਾਂ ਲੋਕ, ਦੋ ਘੰਟਿਆਂ ਦਾ ਇਕਵੰਜਾ ਸੌ ਰੁਪਈਆ, ਤੇ ਤੁਹਾਡੇ ਲੜਕੇ ਦੇ ਵਿਆਹ ਤੇ ਆ ਕੇ ਕੋਈ ਨੱਚਦਾ, ਦੋ ਘੰਟੇ ਨੂੰ ਢਾਈ ਲੱਖ ਰੁਪਈਆ ਦੇ ਦਿੰਦੇ ਹੋ। ਜਿਹੜੀ ਕੌਮ ਬਾਣੀ ਪੜ੍ਹਨ ਵਾਲਿਆਂ ਦਾ ਅਪਮਾਨ ਕਰੇ, ਕਥਾ ਵਾਚਕਾਂ ਦਾ, ਵਿਦਵਾਨਾਂ ਦਾ ਤੇ ਨੱਚਣ ਵਾਲਿਆਂ ਦਾ ਸਤਿਕਾਰ ਕਰੇ, ਉਹ ਜਿੰਨੇ ਮਰਜ਼ੀ ਜੈਕਾਰੇ ਛੱਡੀ ਜੇ ਰਾਜ ਕਰੇਗਾ ਖਾਲਸਾ। ਇਹ ਕਿਹੜੇ ਗੁਣ ਨੇ ਖਾਲਸੇ ਰਾਜ ਕਰਨ ਵਾਲੇ? ਜਿੱਥੇ ਨੇ ਚਾਰਾਂ ਦੀ ਕਦਰ ਹੈ, ਦੋ ਦੋ ਘੰਟਿਆਂ ਦੇ ਢਾਈ ਢਾਈ ਲੱਖ ਰੁਪਈਆ ਉਹਨੂੰ ਦਿੱਤਾ ਜਾਂਦਾ ਹੈ, ਤੇ ਇੱਕ ਕੀਰਤਨੀਆ ਦੋ ਘੰਟੇ ਬਾਣੀ ਦਾ ਸ਼ਬਦ ਪੜ੍ਹਦਾ ਹੈ। ਗੁਰੂ ਕਹਿੰਦਾ ਆਪਣਾ ਸਿਰ ਵੱਢ ਕੇ ਉਤੇ ਮੂਹੜੇ ਵਾਸਤੇ ਰੱਖ ਦੇ, ਜਿਹੜਾ ਤੈਨੂੰ ਗੁਰੂ ਦੀ ਗੱਲ ਸੁਣਾ ਰਿਹਾ। ਪਰ ਅੱਜ ਬਾਣੀ ਪੜ੍ਹਨ ਵਾਲੇ ਚਾਹ ਲਈ ਫਿਰਦੇ ਆ। ਇਹ ਜੀ ਕਮੇਟੀ ਵਾਲੇ ਨਾਰਾਜ਼ ਹੋ ਜਾਣੇ ਆ ਜੇ ਚਾਹ ਨਾ ਪਿਆਈ ਤਾਂ। ਇਹ ਤੇ ਫਿਰ ਕੀਰਤਨ ਵਾਲੇ ਕਾਹਦੇ ਤਾਂ ਬਹਿਰੇ ਰੱਖੇ ਹੋਏ ਆਪਾਂ। ਸਤਿਕਾਰ ਕਿਹਦਾ ਚਾਹੀਦਾ ਹੈ ਤੇ ਕਰਾ ਕੌਣ ਰਿਹਾ ਹੈ? ਉਲਟਾ ਹੋ ਰਿਹਾ ਕੰਮ। ਦੁਰਦਸ਼ਾ ਕਿਉਂ ਹੋ ਰਹੀ ਹੈ ਸਾਧ ਸੰਗਤ? ਇਹ ਗੱਲਾਂ ਹੈ ਤਾਂ ਖੁਸ਼ਕ ਜੀਆਂ ਨੇ, ਪਰ ਸਾਡਾ ਤਾਂ ਜੁੱਲੀ ਬਿਸਤਰਾ ਗੱਡੀ 'ਚ ਹੀ ਰਹਿੰਦਾ। ਸਾਨੂੰ ਕਿ ਵੀ ਅਗਲੇ ਦਕੋਏ ਵਾਲੇ ਨਾ ਸੱਦਣਗੇ ਤੇ ਨਾ ਸਹੀ, ਅਸੀਂ ਤਾਂ ਹੋਕਾ ਹੀ ਦੇਣਾ ਗੁਰੂ ਨਾਨਕ ਦੇ ਘਰ ਦਾ, ਚੌਂਕੀਦਾਰ ਜੋ ਹੋਏ। ਤੇ ਅੱਜ ਹਾਲਾਤ ਇਹ ਹੈ, ਗੁਰਦੁਆਰੇ ਦਾ ਗ੍ਰੰਥੀ ਹੈ ਤੇ ਚਾਹ ਲੈ ਕੇ ਮਗਰ ਤੁਰਿਆ ਫਿਰਦਾ, ਜਿਹੜਾ ਸੱਚੇ ਪਾਤਸ਼ਾਹ ਦਾ ਸੇਵਾਦਾਰ ਹੈ। ਬਾਬਾ ਬੁੱਢਾ ਸਾਹਿਬ ਦੀ ਚੱਲੀ ਹੋਈ ਸੰਪਰਦਾ ਮਰਿਆਦਾ ਵਿੱਚੋਂ ਅੱਜ ਇਹ ਹਾਲਾਤ ਸਾਡੇ। ਅਸੀਂ ਗ੍ਰੰਥੀ ਰੱਖ ਲਿਆ ਜੀ, ਤੇਰੇ ਕਾਕੇ ਨੂੰ ਪੈਂਤੀ ਹਜ਼ਾਰ ਮਹੀਨੇ ਦੇ ਮਿਲਦਾ ਤੇ ਤੇਰਾ ਗੁਜ਼ਾਰਾ ਨਹੀਂ ਹੁੰਦਾ, ਤੇ ਗ੍ਰੰਥੀ ਦਾ ਛੇ ਹਜ਼ਾਰ ਰੁਪਏ ਨਾਲ ਕਿਵੇਂ ਪਰਿਵਾਰ ਪਾਲਿਆ ਜਾਏਗਾ ਬਾਈ? ਹਾਲਾਤ ਨਹੀਂ ਸਾਡੇ। ਦੋਵੇਂ ਗੱਲਾਂ ਕਲਗੀਧਰ ਪਾਤਸ਼ਾਹ ਦੇ ਜੀਵਨ 'ਚ ਦੇਖੀਆਂ ਜਾ ਸਕਦੀਆਂ। ਬਾਦਸ਼ਾਹ ਦਰਵੇਸ਼, ਬਾਦਸ਼ਾਹ ਉਹਨਾਂ ਵਰਗਾ ਕੋਈ ਨਹੀਂ, ਤੇ ਨੰਗੇ ਚਰਨ, ਨਾ ਬਾਜ ਹੱਥ ਤੇ, ਨਾ ਤਾਜ ਹੈ, ਨਾ ਘੋੜਾ ਹੈ, ਝਾੜੀਆਂ ਨਾਲ ਅੜ ਅੜ ਕੇ ਜਾਮੇ ਦੀਆਂ ਲੀਰਾਂ ਲਮਕ ਰਹੀਆਂ। ਸੋ ਸੱਚੇ ਪਾਤਸ਼ਾਹ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਵਾਲੀ ਸਾਰੀ ਦੁਨੀਆ ਦਾ ਫਿਰਦਾ ਹੈ ਵਾਂਗ ਫਕੀਰਾ, ਵਾਲੀ ਸਾਰੀ ਦੁਨੀਆ ਦਾ ਤੁਰਿਆ ਹੈ ਵਾਂਗ ਫਕੀਰਾ।
ਤੁਰਿਆ ਹੈ ਵਾਂਗ ਫਕੀਰਾਂ, ਤੁਰਿਆ ਹੈ ਵਾਂਗ ਫਕੀਰਾਂ, ਤੁਰਿਆ ਹੈ, ਤੁਰਿਆ ਹੈ ਵਾਂਗ ਫਕੀਰਾਂ, ਤੁਰਿਆ ਹੈ ਵਾਂਗ ਫਕੀਰਾਂ।